ਭੋਗਣ ਡਏ ਆ। ਅਸਲ ਸਰਦਾਰੀ ਬੰਦੇ ਦੀ ਆ ਬੰਦੇ ਦੇ ਮਰਨ ਤੋਂ ਬਾਅਦ ਸਿਵਿਆਂ ਨੂੰ ਜਾਂਦਾ ਕੱਖ ਦੱਸੇ ਵੀ ਬੰਦੇ ਦੇ
ਵਾਹਿਗੁਰੂ ਵਾਹਿਗੁਰੂ
ਬੰਦੇ ਦੀ ਅਸਲੀ ਸਰਦਾਰੀ ਆ ਉਹਦੇ ਮਰਨ ਤੋਂ ਬਾਅਦ ਲੋਕੀ ਉਹਨੂੰ ਕਿੰਨਾ ਚਿਰ ਕਿਹੜੇ ਤਰੀਕੇ ਨਾਲ ਯਾਦ ਕਰਦੇ। ਜੇ ਕੋਠੀ ਸਾਰੇ ਪਿੰਡ ਤੋਂ ਉੱਚੀ ਹੋਵੇ, ਗੱਡੀ ਸਾਰੇ ਪਿੰਡ ਤੋਂ ਮਹਿੰਗੀ ਹੋਵੇ, ਤੇ ਮਰਨ ਤੋਂ ਬਾਅਦ ਲੋਕੀ ਆਖਣ ਸ਼ੁਕਰ ਆ ਗੰਦ ਮੁੱਕਿਆ ਪਿੰਡ ਤੋਂ, ਤੇ ਫਿਰ ਸਰਦਾਰੀ ਢੱਠੇ ਨੂੰ ਮਿਲਦੀ।
ਵਾਹ
ਬੰਦਾ ਦਿਹਾੜੀ ਵਾਲਾ ਹੋਵੇ, ਬੰਦਾ ਰਿਕਸ਼ਾ ਚਲਾਉਂਦਾ ਹੋਵੇ, ਬੰਦਾ ਸਬਜ਼ੀ ਵੇਚਦਾ ਹੋਵੇ, ਹੋਵੇ ਲੋਕਾਂ ਦਾ ਪਿਆਰ ਕਰਨ ਵਾਲਾ, ਮੁਹੱਬਤ ਕਰਨ ਵਾਲਾ, ਦੁਨੀਆ ਤੋਂ ਚਲਾ ਜਾਵੇ, ਲੋਕੀ ਆਖਣ ਯਾਰ ਪਿੰਡ ਨੂੰ ਘਾਟਾ ਹੀ ਪੈ ਗਿਆ, ਸਰਦਾਰੀ ਉਹਨੇ ਕਮਾਈ ਆ, ਟੁੱਟੀਆਂ ਚੱਪਲਾਂ 'ਚ ਨਹੀਂ ਕਮਾਈ।
ਵਾਹ ਵਾਹ
ਜਿਹਨੇ ਸਰਦਾਰੀ ਕਮਾਉਣੀ ਸੀ ਉਹਨੇ ਚਾਦਰ ਕੁੜਤੇ 'ਚ ਹੀ ਕਮਾ ਲੈਣੀ ਆ, ਜਿਹਨੇ ਸਰਦਾਰੀ ਕਮਾਉਣੀ ਉਹਨੇ ਡੱਬੀਆਂ ਵਾਲੇ ਪਰਨੇ 'ਚ ਹੀ ਕਮਾ ਜਾਣੀ ਆ। ਸਰਦਾਰੀ ਆ ਕਿਸੇ ਦਾ ਦਿਲ ਜਿੱਤਣਾ।
ਵਾਹ
ਜੇ ਤੁਸੀਂ ਕਿਸੇ ਦਾ ਦਿਲ ਨਹੀਂ ਜਿੱਤ ਸਕਦੇ,
ਵਾਹ
ਦਿੱਲੀ ਜਿੱਤੀ ਚੁੱਲ੍ਹੇ 'ਚ ਥੋੜਾ ਦੇਣੀ ਕਿਸੇ ਨੇ। ਇੱਥੇ ਜ਼ੋਰ ਲੱਗਾ ਪਿਆ ਦਿੱਲੀ ਜਿੱਤ ਲਈਏ, ਦਿੱਲੀ ਜਿੱਤ ਲਈਏ, ਆਹ ਮਿਲ ਜੇ, ਆਹ ਮਿਲ ਜੇ, ਆਹ ਜਿੱਤ ਲਾ, ਆਹ ਜਿੱਤ ਲਾ, ਦਿਲ ਕੋਈ ਨਹੀਂ ਜਿੱਤ ਰਿਹਾ।
ਵਾਹ
ਘਰਾਂ ਦੇ ਵਿੱਚ ਹੀ ਇੰਨੇ ਤਫਾੜ ਪਏ ਆ, ਘਰ 'ਚ ਹੀ ਨਹੀਂ ਇੱਕ ਦੂਜੇ ਦਾ ਦਿਲ ਜਿੱਤਿਆ ਜਾਂਦਾ ਪਿਆ, ਘਰ 'ਚ ਹੀ ਨਹੀਂ ਜਿੱਤਿਆ ਜਾ ਰਿਹਾ। ਦਿਲ ਜਿੱਤਿਆ ਮਹਾਰਾਜਾ ਰਣਜੀਤ ਸਿੰਘ ਨੇ। ਅੱਜ ਲੋਕੀ ਰੋ ਪੈਂਦੇ ਆ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਲੈ ਕੇ। ਆਹ ਵਾ ਸਰਦਾਰੀ, ਕਿੰਨੇ ਸਾਲ ਹੋ ਗਏ ਬੰਦੇ ਨੂੰ ਦੁਨੀਆ ਤੋਂ ਗਏ ਨੂੰ, ਯਾਦ ਕਰਕੇ ਅੱਖਾਂ 'ਚ ਪਾਣੀ ਆ ਜਾਂਦਾ। ਆਹ ਵਾ ਲੀਡਰੀ, ਆਹ ਵਾ ਸਿਆਸਤ। ਅੱਜ ਦੀ ਡੇਟ ਅੰਦਰ ਯਾਦ ਕਰਕੇ ਸ਼ੇਰੇ ਪੰਜਾਬ ਨੂੰ ਲੋਕੀ ਰੋ ਪੈਂਦੇ।
ਗੁਰੂ ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤ ਵਾਹ ਵਾਹ ਵਾਹ।
ਕਰੇ ਘਰ ਬਹਾਦਰ ਗੁਰੂ ਤੇਗ ਬਹਾਦਰ। ਵਾਹ। ਹਾਂ।